ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਹੈ, ਸਪੈਸ਼ਲ ਭੈਣਾਂ ਦੀ ਕੋਟੀ ਸਵੈਟਰ ਤੇ ਹੀ ਬਣੇਗਾ। ਸਕੀਵੀ ਲਈ ਇਹ ਸਪੈਸ਼ਲ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਤੁਸੀਂ ਕੁੜੀਆਂ ਦੀ ਸਕੀਵੀ ਤੇ ਪਾ ਸਕਦੇ ਜੇ। ਨੀਚੇ ਵੱਡਾ ਵੱਡਾ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਇਹ ਵਾਲਾ ਡਿਜ਼ਾਈਨ ਆਪਾਂ ਪਾ ਕੇ ਤੇ ਸਕੀਵੀ ਜਿਹੜੀ ਆਪਣੀ ਰੈਡੀ ਕਰ ਸਕਦੇ ਹਾਂ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ 6-6 ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। 6 ਕੁੰਡੇ, 6 ਕੁੰਡੇ ਇਸ ਤਰ੍ਹਾਂ ਲੈ ਕੇ ਤੇ ਲਾਸਟ ਤੇ 5 ਕੁੰਡੇ ਲੈਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ 2 ਕੁੰਡੇ ਲੈਣੇ ਨੇ ਐਡਜਸਟ ਵਾਸਤੇ। ਜਦੋਂ ਵੀ ਤੁਸੀਂ ਕੁੰਡੇ ਲੈਣੇ ਨੇ, 6-6 ਦੇ ਹਿਸਾਬ ਨਾਲ ਪਹਿਲਾਂ ਕੁੰਡੇ ਪਾ ਲੈਣੇ ਨੇ, ਫਿਰ ਉਸ ਤੋਂ ਬਾਅਦ 7 ਕੁੰਡੇ ਵੱਧ ਲੈਣੇ ਨੇ, ਫਿਰ ਡਿਜ਼ਾਈਨ ਜਿਹੜਾ ਬਿਲਕੁਲ ਸੈੱਟ ਆਏਗਾ। ਤੇ ਸਿੱਧੀ ਸਿੱਧੀ ਸਾਈਡ ਤੋਂ ਹੀ ਇਹ ਡਿਜ਼ਾਈਨ ਬਣੇਗਾ, ਉਲਟੀ ਸਾਈਡ ਤੋਂ ਜਿਹੜਾ ਸਿੰਪਲ ਪਲੇਨ ਹੀ ਉਲਟੀ ਸਿਲਾਈ ਬਣੇਗੀ। ਤੇ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਸ ਤੋਂ ਬਾਅਦ ਹੁਣ ਇਹ ਦੋ ਤੀਜੇ ਕੁੰਡਾ ਜਿਹੜਾ ਉਹਨੂੰ ਆਪਾਂ ਇਹਦੇ ਉੱਪਰੋਂ ਇਸ ਤਰ੍ਹਾਂ ਨੀਚੇ ਸੁੱਟ ਦੇਣਾ ਵਾ। ਫਿਰ ਇਹ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ ਤੇ ਧਾਗਾ ਘੁਮਾ ਕੇ ਇੱਥੇ ਜਾਲੀ ਪਾ ਲਈ ਆ, ਫਿਰ ਇਹ ਵਾਲੇ ਕੁੰਡੇ ਨੂੰ ਸਿੱਧਾ ਬਣਾ ਲੈਣਾ। ਇੱਕ ਜਿਹੜਾ ਕੁੰਡਾ ਸਾਡਾ ਘਟਿਆ ਸੀ ਉਹ ਨਾਲ ਦੀ ਨਾਲ ਹੀ ਪੂਰਾ ਹੋ ਗਿਆ। ਹੁਣ ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3। ਤਿੰਨ ਕੁੰਡੇ ਸਿੱਧੇ ਬਣਾ ਲਏ। ਅੱਗੇ ਫਿਰ ਉਹੀ ਰਿਪੀਟ ਕਰਾਂਗੇ। ਇਹ ਜਿਹੜੇ ਤਿੰਨ ਕੁੰਡੇ ਆ, ਇਹਨਾਂ ਤੋਂ ਉੱਪਰੋਂ ਇਹ ਕੁੰਡਾ ਇਸ ਤਰ੍ਹਾਂ ਨੀਚੇ ਸੁੱਟ ਦੇਣਾ ਆ, ਫਿਰ ਇੱਕ ਕੁੰਡਾ ਸਿੱਧਾ, ਜਾਂ ਤੁਸੀਂ ਇਸ ਤਰ੍ਹਾਂ ਧਾਗਾ ਅੱਗੇ ਕਰਕੇ ਦੁਬਾਰਾ ਕੁੰਡੇ ਨੂੰ ਸਿੱਧਾ ਬਣਾਓਗੇ ਤੇ ਵਿੱਚ ਜਾਲੀ ਪੈ ਜਾਣੀ ਆ। ਫਿਰ ਤਿੰਨ ਕੁੰਡੇ ਸਿੱਧੇ, 1, 2, 3। ਫਿਰ ਇਹ ਤੀਸਰਾ ਕੁੰਡਾ ਜਿਹੜਾ ਇਸ ਤਰ੍ਹਾਂ ਉੱਪਰੋਂ ਨੀਚੇ ਸੁੱਟ ਦੇਣਾ ਵਾ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾ ਕੇ ਇੱਕ ਕੁੰਡਾ ਫਿਰ ਸਿੱਧਾ। ਲਾਸਟ ਤੇ ਇੱਥੇ ਇੱਕ ਕੁੰਡਾ ਸਿੱਧਾ ਆਏਗਾ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹ ਵੀ ਆਪਾਂ ਸਿੱਧਾ ਬਣਾ ਲੈਣਾ। ਪਹਿਲੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਦੂਸਰੀ ਸਿਲਾਈ ਉਲਟੇ ਪਾਸਿਓਂ, ਸਾਰੇ ਕੁੰਡੇ ਆਪਾਂ ਉਲਟੇ ਪਾ ਲੈਣੇ ਨੇ। ਪੂਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਆ। ਇਸ ਡਿਜ਼ਾਈਨ ਦੇ ਵਿੱਚ ਉਲਟੀਆਂ ਸਿਲਾਈਆਂ ਜਿਹੜੀਆਂ ਸਾਰੀਆਂ ਸਿੰਪਲ ਉਲਟੀਆਂ ਉਲਟੀਆਂ ਹੀ ਬਣਨੀਆਂ ਨੇ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਲੱਗਦਾ ਹੈ ਬਣਿਆ ਹੋਇਆ ਤੇ ਲੇਡੀਜ਼ ਦੀ ਕੋਟੀ ਤੇ ਸਕੀਵੀ ਤੇ ਤੁਸੀਂ ਕਿਤੇ ਵੀ ਪਾ ਸਕਦੇ ਜੇ, ਵਾਈਟ ਕਰੀਮ ਜਾਂ ਇਸ ਤਰ੍ਹਾਂ ਪਿੰਕ ਕਲਰ ਤੇ ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ।
ਹੁਣ ਆ ਗਏ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਸਿੱਧੇ ਪਾਸੇ ਪਹਿਲਾ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲਿਆ। ਹੁਣ ਇੱਕ ਇਹ ਕੁੰਡਾ ਤੇ ਇੱਕ ਇਹ ਕੁੰਡਾ, ਦੋ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਕਰ ਦੇਣਾ। ਫਿਰ ਧਾਗਾ ਘੁਮਾ ਕੇ ਪਹਿਲਾਂ ਇੱਥੇ ਸੈਂਟਰ 'ਚ ਜਾਲੀ ਪਾਈ ਸੀ, ਹੁਣ ਇੱਥੇ ਜਾਲੀ ਪਾਉਣੀ ਆ ਤੇ ਇੱਕ ਕੁੰਡਾ ਸਿੱਧਾ। ਇਸੇ ਕੁੰਡੇ ਦੇ ਨਾਲ ਫਿਰ ਇੱਥੇ ਇੱਕ ਜਾਲੀ ਪਾ ਦੇਣੀ ਆ ਤੇ ਇਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਮੂੰਹ ਘੁਮਾ ਕੇ ਬੈਕ ਲੂਪ ਦੇ ਨਾਲ 2 ਤੋਂ 1 ਕਰ ਦੇਣਾ। ਫਿਰ ਇੱਕ ਕੁੰਡਾ ਸੈਂਟਰ ਦੇ ਵਿੱਚ ਸਿੱਧਾ ਆਏਗਾ, ਫਿਰ ਦੋ ਕੁੰਡੇ, ਇਹ ਜਾਲੀ ਪਾਈ ਆ, ਜਾਲੀ ਦੇ ਕੋਲ ਫਿਰ ਜਾਲੀ ਪਾਉਣੀ ਆ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਫਿਰ ਧਾਗਾ ਘੁਮਾ ਕੇ ਜਾਲੀ ਪਾ ਲਈ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾ ਲਈ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ ਤੇ ਇਹ ਕੁੰਡੇ ਦਾ ਮੂੰਹ ਘੁਮਾ ਕੇ ਤੇ ਪਿਛਲੇ ਪਾਸੇ ਉਹਦੀ 2 ਤੋਂ 1 ਕਰ ਦੇਣਾ। ਤੀਸਰੀ ਸਿਲਾਈ ਸਾਡੀ ਇਸ ਤਰ੍ਹਾਂ ਬਣ ਗਈ। ਹੁਣ ਚੌਥੀ ਸਿਲਾਈ ਜਿਹੜੀ ਆ ਉਹ ਫੇਰ ਪੂਰੀ ਪਲੇਨ ਬਣੇਗੀ ਉਲਟੇ ਕੁੰਡਿਆਂ ਦੇ ਨਾਲ। 8 ਸਿਲਾਈਆਂ ਦਾ ਇਹ ਡਿਜ਼ਾਈਨ ਆ, 8 ਸਿਲਾਈਆਂ ਉਹੀ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਆ ਤੇ ਡਿਜ਼ਾਈਨ ਸਾਡਾ ਜਿਹੜਾ ਬਹੁਤ ਹੀ ਪਿਆਰਾ ਬਣ ਕੇ ਰੈਡੀ ਹੁੰਦਾ ਜਾਣਾ ਹੈ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਇਹ ਜੈਂਟਸ ਦੇ ਕਿਸੇ ਵੀ ਪ੍ਰੋਜੈਕਟ ਤੇ ਨਹੀਂ ਪਏਗਾ, ਬਸ ਇਹ ਲੇਡੀਜ਼ ਕੋਟੀ ਦੇ ਡਿਜ਼ਾਈਨ ਪਏਗਾ, ਕਿਉਂਕਿ ਜਾਲੀ ਵਾਲਾ ਡਿਜ਼ਾਈਨ ਆ ਤੇ ਕੋਟੀ ਸਕੀਵੀ ਜੈਕਟ ਲਈ ਬਹੁਤ ਹੀ ਪਰਫੈਕਟ ਡਿਜ਼ਾਈਨ ਆ। ਤੇ ਇਸ ਡਿਜ਼ਾਈਨ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਪਾ ਕੇ ਵਿੱਚ ਥੋੜ੍ਹਾ ਥੋੜ੍ਹਾ ਸੈਂਟਰ ਦੇ ਵਿੱਚ ਪਲੇਨ ਬਣਾ ਕੇ ਫਿਰ ਉੱਪਰ ਇਹੀ ਡਿਜ਼ਾਈਨ ਜਿਹੜਾ ਪਾ ਸਕਦੇ ਜੀ। ਹੁਣ ਆ ਗਿਆ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ ਤੁਸੀਂ ਧਿਆਨ ਨਾਲ ਦੇਖਣੀ ਹੈ। ਪਹਿਲਾਂ ਆਪਾਂ ਇੱਥੇ ਇੱਕ ਕੁੰਡਾ ਜਿਹੜਾ ਉਹ ਸਿੱਧਾ ਬਣਾ ਕੇ ਤੇ ਉੱਪਰੋਂ ਦੀ ਕੁੰਡਾ ਉਲਟਾਇਆ ਸੀ। ਹੁਣ ਆਪਾਂ ਇੱਥੇ 4 ਕੁੰਡੇ ਸਿੱਧੇ ਬਣਾਉਣੇ ਨੇ। 1, 2, 3, 4। 4 ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਜਿਹੜੇ 3 ਕੁੰਡੇ ਇਹਨਾਂ ਤੇ ਆਪਾਂ ਡਿਜ਼ਾਈਨ ਬਣਾਉਣਾ। ਵੇਖੋ, ਇਹ ਵਾਲੇ ਕੁੰਡੇ ਨੂੰ ਆਪਾਂ ਇੱਦਾਂ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਧਾਗਾ ਘੁਮਾ ਕੇ ਜਾਲੀ ਪਾ ਲੈਣੀ ਆ, ਫਿਰ ਇੱਕ ਕੁੰਡਾ ਸਿੱਧਾ। ਹੁਣ 3 ਕੁੰਡੇ ਸਿੱਧੇ ਬਣਾਵਾਂਗੇ, 1, 2, 3। 3 ਕੁੰਡੇ ਸਿੱਧੇ ਬਣਾ ਲਏ, ਫਿਰ ਇੱਥੇ ਡਿਜ਼ਾਈਨ ਬਣੇਗਾ ਇਸ ਤਰ੍ਹਾਂ ਕਰਕੇ। ਫਿਰ ਇੱਕ ਕੁੰਡਾ ਸਿੱਧਾ, ਧਾਗਾ ਘੁਮਾ ਕੇ ਜਾਲੀ ਪਾ ਲਈ, ਫਿਰ ਅਗਲਾ ਕੁੰਡਾ ਸਿੱਧਾ। ਇਸ ਤੋਂ ਬਾਅਦ 4 ਕੁੰਡੇ ਜਿਹੜੇ ਆ ਸਿੱਧੇ ਬਣ ਗਏ, ਕਿਉਂਕਿ ਇਹਦੇ ਵਿੱਚ ਉਲਟਾ ਕੁੰਡਾ ਕੋਈ ਨਹੀਂ ਬਣਦਾ, ਸਾਰੇ ਕੁੰਡੇ ਸਿੱਧੇ ਸਿੱਧੇ ਹੀ ਬਣਦੇ ਨੇ। ਪੰਜਵੀਂ ਸਿਲਾਈ ਬਣ ਗਈ। ਛੇਵੀਂ ਸਿਲਾਈ ਉਲਟੀ ਜਿਹੜੀ ਉਹ ਪੂਰੀ ਫੇਰ ਸਿੰਪਲ ਉਲਟੀ ਬਣਨੀ ਹੈ।
ਬਹੁਤ ਸਾਰੀਆਂ ਭੈਣਾਂ ਇਹ ਵੀ ਫਰਮਾਇਸ਼ ਕਰਦੀਆਂ ਨੇ ਕਿ ਉਲਟੀ ਸਿਲਾਈ ਪਲੇਨ ਵਾਲੇ ਡਿਜ਼ਾਈਨ ਲਿਆਓ, ਕਿਉਂਕਿ ਉਲਟੀ ਸਿਲਾਈ ਜੇ ਪਲੇਨ ਹੋਏ ਤੇ ਜਿਹੜੀ ਸਵੈਟਰ ਆ ਉਹ ਥੋੜ੍ਹੀ ਜਲਦੀ ਬਣ ਜਾਂਦੀ ਹੈ, ਕਿਉਂਕਿ ਉਲਟੀ ਸਿਲਾਈ ਜਿਹੜੀ ਸਿੰਪਲ ਆਪਾਂ ਜਿੱਦਾਂ ਮਰਜ਼ੀ ਬੈਠੇ ਖਲੋਤੇ ਬਣਾ ਸਕਦੇ ਹਾਂ, ਕੋਈ ਵੀ ਸਾਨੂੰ ਇਹਦੇ ਵਿੱਚ ਧਿਆਨ ਨਹੀਂ ਰੱਖਣਾ ਪੈਂਦਾ ਕਿ ਕੋਈ ਕੁੰਡਾ ਲਾਹੁਣਾ ਆ, ਕੋਈ ਚੜ੍ਹਾਉਣਾ ਆ, ਕੋਈ ਜਾਂ ਇੱਧਰ ਉੱਧਰ ਕਰਨਾ ਆ। ਇਸ ਲਈ ਸਵੈਟਰ ਜਿਹੜੀ ਹੈ ਜਲਦੀ ਬਣ ਜਾਂਦੀ ਹੈ ਜੇ ਆਪਾਂ ਉਲਟੀ ਸਿਲਾਈ ਪਲੇਨ ਵਾਲੇ ਡਿਜ਼ਾਈਨ ਬਣਾਈਏ। ਹੁਣ ਇਹ ਛੇਵੀਂ ਸਿਲਾਈ ਬਣ ਗਈ। ਹੁਣ ਸੱਤਵੀਂ ਸਿਲਾਈ ਵੇਖੋ ਕਿਵੇਂ ਬਣਾਉਣੀ ਹੈ, ਤੁਸੀਂ ਧਿਆਨ ਨਾਲ ਦੇਖਣੀ ਹੈ। ਇੱਥੇ ਸਟਾਰਟਿੰਗ ਤੇ ਇੱਕ ਕੁੰਡਾ ਆਪਾਂ ਉਤਾਰ ਲਿਆ। ਹੁਣ ਇੱਥੇ ਇਸ ਤਰ੍ਹਾਂ ਕਰਕੇ ਜਾਲੀ ਪਾ ਲਾਂਗੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਜਾਲੀ ਪਾਵਾਂਗੇ। ਇਹ ਸੈਂਟਰ ਵਾਲੀ ਜਾਲੀ ਆ ਗਈ, ਇਹਦੇ ਨਾਲ ਫਿਰ ਆਪਾਂ ਇੱਕ ਇੱਧਰ ਜਾਲੀ ਪਾਉਣੀ ਆ, ਇੱਕ ਹੁਣ ਇੱਧਰ ਜਾਲੀ ਪਾਉਣੀ ਆ ਤੇ ਆਹ ਕੁੰਡੇ ਦਾ ਮੂੰਹ ਘੁਮਾ ਕੇ ਦੋ ਤੋਂ ਇੱਕ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਲਾਸਟ ਤੇ ਇੱਥੇ ਜਾਲੀ ਪਾ ਕੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ। ਸੱਤਵੀਂ ਸਿਲਾਈ ਬਣ ਗਈ। ਅੱਠਵੀਂ ਸਿਲਾਈ ਵੇਖੋ, ਹੁਣ ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਨੇ। ਪੂਰੀ ਸਿਲਾਈ ਜਿਹੜੀ ਆ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲਾਂਗੇ। ਤੇ ਸਕੀਵੀਆਂ ਅੱਜ ਕੱਲ੍ਹ ਵੈਸੇ ਵੀ ਬਹੁਤ ਹੀ ਟਰੈਂਡ ਵਿੱਚ ਚੱਲ ਰਹੀਆਂ ਨੇ, ਤੇ ਤੁਸੀਂ ਵੀ ਸਕੀਵੀ ਤੇ ਇਹ ਵਾਲਾ ਡਿਜ਼ਾਈਨ ਬਣਾ ਕੇ ਆਪਣੀ ਸਕੀਵੀ ਜਿਹੜੀ ਹੈ ਰੈਡੀ ਕਰ ਸਕਦੇ ਜੇ। 8 ਸਿਲਾਈਆਂ ਬਣ ਗਈਆਂ। ਇਹੀ 8 ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਵੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ, ਜਾਲੀ ਵਾਲਾ ਡਿਜ਼ਾਈਨ ਹੈ। ਜਦੋਂ ਇਹੀ ਆਪਾਂ ਅੱਗੇ ਰਿਪੀਟ ਕਰਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਹ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋਏਗਾ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ। ਜੇਕਰ ਤੁਹਾਨੂੰ ਵੀ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।